ਆ ਮੱਥੇ ਦੀਆਂ ਤਕਦੀਰਾਂ ਹੁੰਦੀਆਂ ਦੇਸ਼ ਨਿਕਾਲਾ ਮਿਲ ਗਿਆ ਸੀ ਅੱਜ 15 ਸਾਲਾਂ ਬਾਅਦ ਮੈਂ ਇਹਦਾ ਗਲੀਆਂ 'ਚ ਫੇਰ ਪੈਰ ਪਾਇਆ ਔਰ ਛੋਟਾ ਜਿਹੜਾ ਪਿਆਰ ਛੋਟਾ ਜਿਹੜਾ ਸਾਥ ਹੈ ਉਹ ਹਮੇਸ਼ਾ ਮੇਰੇ ਮਨ 'ਚ ਲਿਖਿਆ ਹੈ بڑے ਲੋਕ ਮੈਨੂੰ ਕਹਿੰਦੇ ਮਤਰੀ ਪਿਆਰ ਤੂੰ ਸਾਨੂੰ ਛੱਡ ਕੇ ਨਹੀਂ ਜਾਣਾ ਤੂੰ ਇੱਥੇ ਰਹਿਣ ਤੂੰ ਸਾਨੂੰ ਇੱਥੇ ਰਹਿਣਾ ਸੀ ਪਰ ਜਿਹੜਾ ਪ੍ਰਮਾਤਮਾ ਨੇ ਕੋਈ ਦਾਣਾ ਚੋਗਾ ਲਿਖਿਆ ਹੁੰਦਾ ਜਿਹੜੀਆਂ ਤਕਦੀਰਾਂ ਦੇ ਉਹ ਚੁੱਕ ਕੇ ਆਉਣੇ ਪੈਂਦੇ ਆ ਬਰਹਾਲ ਮੈਂ 14 ਸਾਲ 15 ਸਾਲ ਬਾਅਦ ਅੱਜ ਫੇਰ ਤੁਹਾਡੇ ਦੇ ਦਰਮਿਆਨ ਹਾਜ਼ਰ ਹੋਇਆ ਸੋ ਛੋਟਾ ਜਿਹੜਾ ਦਰਦ ਹੈ ਇਹ ਮਹਿਸੂਸ ਕਰ ਰਿਹਾ ਛੋਟਾ ਦਰਦ ਮਹਿਸੂਸ ਕਰ ਰਿਹਾ ਕਾਸ਼ ਮੈਂ ਥੋ ਨਾ ਜਾਂਦਾ ਕਿ ਤੁਹਾਨੂੰ ਮੁਸੀਬਤ ਆਣੀ ਨਹੀਂ ਸੀ ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ ਕਿ ਅੱਜ ਗਿੱਦੜਪਾ ਦੇ ਲੋਕ ਜਿ ਖਾਈ ਸਕੂਲ ਤੋਂ ਮਹਿਰੂਮ ਹੈ ਉਹ ਕਹਿੰਦੇ ਬੈਂਕ ਤੋਂ ਮਹਿਰੂਮ ਹੈ ਸਟੇਡੀਅਮ ਹੈ ਨਹੀਂ ਟੀਨ ਵਾਲੇ ਪਾਣੀ ਦਾ ਟੂਬ ਹੈ ਨਹੀਂ ਕਦੇ ਤੁਸੀਂ ਬਠਿੰਡੇ ਸ਼ਹਿਰ ਦੇ ਵਿੱਚ ਕੋਈ ਗੱਲ ਬਠਿੰਡੇ ਸ਼ਹਿਰ ਤੁਸੀਂ ਜਾ ਕੇ ਆਓ ਉੱਥੇ ਵੀ ਜਦੋਂ ਮੈਂ ਐਮਐਲਏ ਬਣਿਆ ਦਾ ਇੱਕ ਇੱਕ ਇਲਾਕਾ ਜਿਹਨੂੰ ਉਹਨੂੰ ਲੈਣੋਂ ਪਾਰ ਕਹਿੰਦੇ ਸੀ ਜੀ ਲੈਣੋਂ ਪਾਰ ਇਲਾਕਾ ਇੱਕ ਤਾਂ ਬਠਿੰਡਾ ਸ਼ਹਿਰ ਹੈ ਪਰ ਲੈਣੋਂ ਪਾਰ ਇਲਾਕਾ ਵੀ ਬਠਿੰਡੇ ਤੋਂ ਵੀ ਵੱਖ ਚੁੱਕਿਆ ਤੇ ਜਦੋਂ ਮੈਂ ਐਮਐਲਏ ਬਣਿਆ ਤੇ ਉੱਥੇ ਲੋਕਾਂ ਨੇ ਮੈਨੂੰ ਇਹ ਇਹ ਕਿਹਾ ਕਿ ਜੀ ਇਹ ਪੁਲ ਬਣਾ ਕੇ ਦਿਓ ਰੇਲਵੇ ਦਾ ਤੇ ਰੇਲਵੇ ਵਾਲੇ ਕਹਿੰਨੇ ਜੀ ਇਹ ਬਣ ਨਹੀਂ ਸਕਦਾ ਮੈਂ ਕਿਹਾ ਜੀ ਕਿਉਂ ਨਹੀਂ ਬਣ ਸਕਦਾ ਉਹ ਕਹਿੰਦੇ ਜੀ ਇੱਥੋਂ ਤਾਂ 7-8 ਲਾਈਨਾਂ ਜਾਂਦੀਆਂ ਐ ਤੇ ਤਿੰਨ ਬਿਕਾਨੇ ਡਿਵੀਜ਼ਨ ਫਿਰੋਜ਼ਪੁਰ ਡਿਵੀਜ਼ਨ ਤੇ ਹਪਾਲਾ ਡਿਵੀਜ਼ਨ ਫਿਰ ਨੌ ਮਣ ਤੇਲ ਇਕੱਠਾ ਹੋਊਗਾ ਸਾਰਿਆਂ ਕਿਤੇ ਬੈਠ ਬੈਠੇ ਹੋਣਗੇ ਕਿ ਪੁਲ ਦਾ ਡਿਜ਼ਾਈਨ ਬਣੂਗਾ ਫਿਰ ਕਿ ਪੁਰਦੀ ਜਿਹੜੀ ਹੈ ਕੀਮਤ ਕੌਣ ਦੇਊਗਾ ਪਰ ਮੈਂ ਤੁਹਾਨੂੰ ਇਹ ਇਹ ਗੱਲ ਕਿ ਐ ਨਹੀਂ ਕਿ ਮੈਂ ਤੁਹਾਡੇ ਧਰਨੇ ਚ ਆਇਆ ਹਾਂ ਪਰ ਅੱਜ ਤੁਸੀਂ ਥੋੜੇ ਰਿਸ਼ਤੇਦਾਰਾਂ ਨੂੰ ਜਵਣਾ ਬਠਿੰਡੇ ਤੁਸੀਂ ਰਿਸ਼ਤੇਦਾਰਾਂ ਨੂੰ ਜਾ ਕੇ ਪੁੱਛ ਲਿਓ ਕਿ ਜਿਹੜੀ ਚੀਜ਼ ਨਾ ਮੁਮਕਿਨ ਸੀ ਉਥੇ ਸੈਂਟਰ ਦੇ ਵਜ਼ੀਰ ਵੀ ਰਹੇ ਬਠਿੰਡੇ ਸ਼ਹਿਰ ਤੋਂ ਜਿਹੜੇ ਐਫਸੀ ਹੋਰ ਵੀ ਸੀ ਔਰ ਉਹਨਾਂ ਨੇ ਕਹ ਦੱਸ ਇਹ ਪੁਲ ਬਣ ਨਹੀਂ ਸਕਦਾ ਅੱਜ ਇਹ ਆਜੋ ਪੁਲ ਕੰਪਲੀਟ ਹੋਣ ਦੇ ਨਸਤੇ ਆ ਚੁੱਕਿਆ ਹੈ ਔਰ ਉਹਨਾਂ ਦੇ ਨਾਲ 100 ਕਰੋੜ ਰੁਪਈਆ ਦੀ ਕੀਮਤ ਲੱਗੀ ਗਈ ਸੀ ਔਰ 100 ਕਰੋੜ ਦਾ ਪੁਲ ਜਿਹੜਾ ਉਹ ਬਠਿੰਡੇ ਬਣਿਆ ਸੋ ਮੈਂ ਤਾਂ ਅੱਜ ਤੁਹਾਡੇ ਕੋਲੇ ਇਹ ਕੋਈ ਬੇਨਤੀ ਕਰਨਾ ਹੈ ਮੈਨੂੰ ਧਰਨੇ ਦਾ ਪਤਾ ਸੀਗਾ ਕਿ ਗਿੱਦੜਵਾ ਸ਼ਹਿਰ ਦੇ ਵਿੱਚ ਧਰਨਾ ਲੱਗਿਆ ਹੈ ਮੈਂ ਮੈਨੂੰ ਥੋੜੀ ਜਿਹੀ ਝਿਜਕ ਐ ਇਸ ਦੀ ਸੀਗੀ ਜਿਹੜੇ ਪੁਰਾਣੇ ਲੀਡਰ ਹੈ ਗਿੱਦੜਵਾ ਦੇ ਜਿਹੜੇ ਤੁਹਾਡੇ ਨਾਲ ਪਿਛਲੇ 15 ਸਾਲਾਂ ਤੋਂ ਕਿ ਸ਼ਾਇਦ ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਸ਼ਾਇਦ ਤੁਹਾਡੇ ਕੋਲੇ ਆਉਣ ਔਰ ਉਹ ਕੋਈ ਨਾ ਕੋਈ ਐ ਦਾ ਕੋਈ ਮਸਲੇ ਦਾ ਹੱਲ ਪਰ ਮੈਨੂੰ ਲੱਗਦਾ ਕਿ ਇਹਨਾਂ ਤੋਂ ਮਸਲੇ ਦਾ ਹੱਲ ਹੋਣਾ ਨਹੀਂ ਸੋ ਮੈਂ ਅੱਜ ਤੁਹਾਨੂੰ ਇਹ ਦਰਖਾਸਤ ਕਰਕੇ ਦੱਸਦਾ ਕਿ ਤੁਸੀਂ ਜੇ ਤੁਹਾਨੂੰ ਮੇਰੇ ਤੇ ਇਤਬਾਰ ਆਉਂਦਾ ਹੈ ਤਾਂ ਮੇਰੇ ਇਤਬਾਰ ਤੇ ਅੱਜ ਤੁਸੀਂ ਇਹ ਟੱਕਣਾ ਜਿਹੜਾ ਹੈ ਇਹ ਚੱਕ ਲਓ ਔਰ ਇਹ ਜਿਹੜਾ ਤੁਸੀਂ ਅੰਡਰਗਰਾਉਂਡ ਜਿਹੜਾ ਕਹਿ ਰਹੇ ਹੋ ਪੁਲ ਜਿਹੜਾ ਇਹਦਾ ਮੈਂ ਹੱਲ ਕਰਾ ਕੇ ਦਊਗਾ ਔਰ ਆਪਣੇ ਬਿੱਟੂ ਸਾਹਿਬ ਜਿਹੜੇ ਹੈ ਉਹ ਰੇਲਵੇ ਦੇ ਮਿਸਟਰ ਹੈ ਵੈਸ਼ਨਲ ਸਾਹਿਬ ਵੱਡੇ ਮਿਸਟਰ ਹੈ ਔਰ ਸਾਡੇ ਫਾਈਨੈਂਸ ਮਿਸਟਰ ਹੈ ਮੈਂ ਗੱਲ ਦਸਦਰਸ ਤੋਂ ਤੋਂ ਬਿਨਾ ਪੁੱਛਿਆ ਉਹਦਾ ਨਾਲ ਗੱਲ ਆਲਰੇਡੀ ਮੈਂ ਉਹਨਾਂ ਨਾਲ ਕਰ ਚੁੱਕਿਆ ਹੂੰ ਉਹ ਕਹਿੰਦੇ ਇਹ ਕੋਈ ਬਹੁਤ ਵੱਡੀ ਬਾਤ ਨਹੀਂ ਆਪ ਦਿੱਲੀ ਆ ਜਾਓ ਮੈਂ ਥੋੜੇ ਦਿਨਾਂ ਚ ਦਿੱਲੀ ਜਾਉਂਦਾ ਪਰ ਉਹਨਾਂ ਤੋਂ ਵਾਅਦਾ ਵਿਸ਼ਵਾਸ ਲੈ ਕੇ ਆਉਂਦਾ ਕਿ ਆਪਣਾ ਪਰ ਸਿਆਣੇ ਕਹਿੰਦੇ ਕਿ ਵੱਡੇ ਬੋਲ ਨਾ ਬੋਲੀਏ ਪ੍ਰਮਾਤਮਾ ਨਾਲ ਤੇ ਭੰਕਾਰ ਦਾ ਵੈਰ ਪੈ ਜਾਂਦਾ ਹੈ ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ ਕਿ ਮੈਂ ਨੀਚੇ ਵਾਲਾ ਪੁਲ ਵੀ ਬਣਾ ਦੂੰਗਾ ਪਰ ਉੱਪਰ ਵਾਲਾ ਪੁਲ ਵੀ ਬਣਾਉਂਗਾ ਦੋਨੇ ਪੁਲ ਬਣਾਵਾਂਗਾ ਤੇਰੀ ਹਰ ਕੋਸ਼ਿਸ਼ ਹੋਏਗੀ ਤੇ ਮੈਨੂੰ ਇਹ ਮੇਰਾ ਮੇਰਾ ਦਿਲ ਇਸ ਗੱਲ ਦੀ ਦਵਾਈ ਦੇਣ ਨੂੰ ਤਿਆਰ ਹੈ ਕਿ ਜੇ ਮੈਂ ਉੱਥੇ ਜਾ ਕੇ ਗੱਲ ਕਰੂੰਗਾ ਤਾਂ ਉਹ ਮੇਰੀ ਗੱਲ ਮੰਨੇ ਜਾਊਗਾ ਸੋ ਇਹ ਤਾਂ ਤੁਸੀਂ ਮੇਰੇ ਮੇਰੇ ਵਿਸ਼ਵਾਸ ਤੇ ਉਹਨੇ ਧਰਨਾ ਬੰਦ ਕਰੋ ਤੁਸੀਂ ਦਿਹਾੜੀ ਕਰਨ ਵਾਲੇ ਲੋਕ ਹੋ ਤੁਸੀਂ ਕਾਰੋਬਾਰ ਤੁਸੀਂ ਕਬੀਲਦਾਰ ਲੋਕ ਹੋ ਧਰਮਿਆਂ ਤੇ ਬੈਠੇ ਤੁਹਾਡਾ ਨੁਕਸਾਨ ਹੁੰਦਾ ਔਰ ਮੈਨੂੰ ਸ਼ਰਮ ਆਉਂਦੀ ਹੈ ਕਿ ਮੇਰੇ ਸ਼ਹਿਰ ਦੇ ਲੋਕ ਹੈ ਕਿ ਇਹ ਇਸ ਕੰਮ ਤੇ ਬੈਠੇ ਆ ਸੋ ਮੈਂ ਇਹ ਕੰਮ ਥੋੜਾ ਦਰਵਾਕੇ ਦੂੰਗਾ ਦੂਸਰਾ ਮੈਂ ਬੈਂਕ ਵਾਲਾ ਕੰਮ ਵੀ ਥੋੜਾ ਦੇ ਸਰਵਾਉਂਗਾ ਕਿਉਂਕਿ ਇਹ ਗਵਰਨਮੈਂਟ ਅਬਿਟੀਆ ਦੇ ਬਤੈਤ ਹੁੰਦੇ ਆ ਬੈਂਕ ਸਰਕਾਰੀ ਬੈਂਕ ਨੂੰ ਕਹਾਂਗਾ ਕਿ ਇੱਕ ਵਾਰ ਬੈਂਕ ਦੀ ਬ੍ਰਾਂਚ ਰਹੀ ਹੈ ਇਹਦੀਆਂ ਥੋੜੀਆਂ ਬਾਕੀ ਡਿਮਾਂਡਸ ਹੈ ਹਾਈ ਸਕੂਲ ਬਣਾਣਾ ਸਟੇਡੀਅਮ ਬਣਾਣਾ ਵਾਟਰ ਵਰਕਸ ਬਣਾਣਾ ਕਿ ਮੇਰੀ ਗਰਾਰੀ ਤੇ ਗਰਾਨੀ ਝੜ ਜੂ। ਕਿਉਂਕਿ ਇਹ ਸਰਕਾਰ ਪੰਜਾਬ ਸਰਕਾਰ ਦੇ ਜੁਮਰੇ ਦੇ ਵਿੱਚ ਜਾਂ ਉਹਨਾਂ ਦੇ ਅਧਿਕਾਰ ਦੇ ਵਿੱਚ ਆਉਂਦੀ ਹੈ। ਪੰਜਾਬ ਸਰਕਾਰ ਹੁਣ ਜਮਾਨ ਟੰਗ ਹੋ ਗਈ। ਉਹਨਾਂ ਕੋਲੇ ਤਾਂ ਹੋ ਸਕਦਾ ਹੈ ਕਿ ਆਪਣੇ ਮੁਲਾਜ਼ਮਾਂ ਨੂੰ ਦੇਣ ਵਾਸਤੇ ਤਨਖਾਹਾਂ ਤੇ ਪੈਸੇ ਵੀ ਨਾ ਹੋਣ। ਸੋ ਮੈਂ ਇਹ ਜਿਹੜਾ ਤੁਹਾਡੇ ਨਾਲ ਬਾਤ ਹੈ ਕਿ ਆ ਜਿਹੜਾ ਅੰਡਰ ਬ੍ਰਿਜ ਹੈ ਤੇ ਉਹ ਓਵਰ ਬ੍ਰਿਜ ਜਿਹ ਮੈਂ ਕੋਸ਼ਿਸ਼ ਕਰੂਗਾ ਕਿ ਮੈਂ ਤੁਹਾਡੇ ਕਰਕੇ ਦਊਗਾ ਔਰ ਜਿੰਨੇ ਕੋਈ ਵਕੀਲ ਕਾਲਾ ਕੋਟ ਪਾ ਕੇ ਤੇ ਜੱਜ ਕੋਲੇ ਮੁਕੱਦਮਾ ਲੜਦਾ ਇਹ ਮੁਕੱਦਮਾ ਮੈਂ ਲੜੂਗਾ ਕਿ ਹੁਣ ਤੁਸੀਂ ਮੁਕੱਦਮਾ ਛੱਡ ਦਿਓ ਕਿ ਤੁਸੀਂ ਹੁਣ ਜਾ ਕੇ ਸਰਾੜੇ ਤੇ ਸਿਰ ਰੱਖ ਕੇ ਸੌਜੋ ਆਰਾਮ ਨਾਲ ਕਿ ਹੁਣ ਸਿਰਦਰਦੀ ਮੈਂ ਆਪਣੇ ਸਿਰ ਲੈ ਲਈ ਹੈ ਔਰ ਇਸ ਤਰ੍ਹਾਂ ਕੇ ਉਹਦਾ ਸਾਰਿਆਂ ਦਾ ਟਿਕਵਰੀ ਫੇਰ ਕਿਸ ਗੱਲ ਦਾ ਧੰਨਵਾਦ ਕਰਦਾ ਐ ਪਰ ਜਿਸ ਤਰ੍ਹਾਂ ਅਰਵੀ ਸਾਹਿਬ ਤੁਸੀਂ ਕਿਹਾ ਵੀ ਅਸੀਂ ਤੁਹਾਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਹਾਂ ਤੁਹਾਨੂੰ ਮੇਰਾ ਮੂੰਹ ਹੁੰਦਾ ਮੈਨੂੰ ਤੁਹਾਡਾ ਮੂੰਹ ਕਿਸ ਗੱਲ ਦਾ ਯਕੀਨ ਕਰਿਓ ਔਰ ਮੈਨੂੰ 1 ਮਹੀਨਾ ਹੋ ਗਿਆ ਗਿੰਦੜ ਵਿੱਚ ਆਇਆ ਹਾਂ ਯਕੀਨ ਕਰਿਓ ਮੈਂ ਤਾਂ ਤੁਹਾਡੇ ਘਰਾਂ ਚ ਰੋਟੀਆਂ ਦੁਕਾਨਾਂ ਤੇ ਐ ਤੁਰੇ ਫਿਰਦਾ ਜਿਵੇਂ ਬੰਦਾ ਕੋਈ ਆਪਦੇ ਰਿਸ਼ਤੇਦਾਰੀ ਚ ਭੱਜਿਆ ਫਿਰਦਾ ਹੈ ਨਾ ਚਾਹੀਏ ਤਾਂ ਤਾਂ ਦੇਖ ਕੇ ਮੈਨੂੰ ਇੰਨੀ ਖੁਸ਼ੀ ਹੋ ਗਈ ਕਿ ਜਿੱਥੇ 15-20 ਸਾਲ ਇਕੱਠੇ ਆਪਾਂ گزارਿਆ ਹੈ ਔਰ ਕੋਈ ਵੇੜਾ ਹੁੰਦਾ ਸੀ ਕਿ ਗਿੱਜੜਵਾ ਜਿਹੜਾ ਇਲਾਕਾ ਸੀ ਕਿ ਜਿੰਨੇ ਵੀ ਨੇੜੇ-ਨੇੜੇ ਹਲਕੇ ਸੀ ਚਾਹੇ ਬਲੋਠ ਸੀ ਮੁਕਸਰ ਸੀ ਬਟਿੰਡਾ ਸੀ ਇੱਕ ਨੰਬਰ ਦਾ ਹਲਕਾ ਸੀ ਪਹਿਲੀ ਵਾਰੀ ਆਰਓ ਲੱਗੇ ਤਾਂ ਗਿੱਜੜਵਾ ਹਲਕੇ 'ਚ ਲੱਗੇ ਸਾਰੇ ਡਿਵੈਲਪਮੈਂਟ ਦੇ ਕੰਮ ਜਿਹੜੇ ਕਿਧਰਵਾ ਤੋਂ ਸ਼ੁਰੂ ਹੁੰਦੇ ਸੀ ਅਸੀਂ ਚੰ디ਗੜ੍ਹ ਵੀ ਜਾਂਦੇ ਸੀ ਤਾਂ ਪਹਿਲਾ ਜਿਹੜੀ ਆਵਾਜ਼ ਹੁੰਦੀ ਸੀ ਵੀ ਗਿੱਦੜਵੇ ਵਾਲੇ ਪਹਿਲਾਂ ਆਜੋ ਬਾਕੀ ਰੁਕ ਜਾਓ ਵਾਹ ਵੈਸੇ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਜਿੰਨਾ ਚਿਰ ਮੈਂ ਮੈਲੇ ਆ ਆ ਆਪਣੇ ਜਿਹੜੇ ਗਿੱਦੜਵਾਦੀਆਂ ਗੱਡੀਆਂ ਇਹਨਾਂ ਦਾ ਨੰਬਰ ਪੀਪੀ 60 ਤੋਂ ਸ਼ੁਰੂ ਹੁੰਦਾ ਹੈ ਜੀ ਤੇ ਪੀਪੀ 60 ਗੱਡੀ ਦਾ ਕੋਈ ਚਲਾਹਣ ਨਹੀਂ ਕਰਦਾ ਸੀ ਕਿਉਂਕਿ ਆਪਣੇ ਖਿੱਦੜਵੇ ਦੀ ਗੱਡੀ ਹੈ ਸੋ ਮੈਂ ਅੱਜ ਤੁਹਾਨੂੰ ਮੇਰੇ